ਪੰਜਾਬ ਸਰਕਾਰ ਦੇ ਹਿੱਤਾਂ 'ਚ ਜੇ ਕਿਸੇ ਨੇ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਉਠਾਈ ਤਾਂ ਉਹਨੂੰ ਕਰਨਾ ਪਊਗਾ ਝੂਠੇ ਮੁਕੱਦਮਿਆਂ ਦਾ ਸਾਹਮਣਾ। ਲ- ਮਾਣਯੋਗ ਡੀਐਸਪੀ ਲੰਬੀ ਤੇ ਕਿੱਲਿਆਂ ਵਾਲੀ ਪੁਲਿਸ ਦਾ ਏਐਸਆਈ ਹਰਬੰਸ ਸਿੰਘ ਤੇ ਡੀਐਸਪੀ ਦਿਹਾਤੀ ਬਠਿੰਡਾ ਕਿਵੇਂ ਸੰਜੇ ਕਟਾਰੀਆ ਟਰਾਂਸਪੋਰਟਰ, ਜਿਹੜਾ ਤਿੰਨ ਸਟੇਟਾਂ ਪੰਜਾਬ, ਹਰਿਆਣਾ, ਰਾਜਸਥਾਨ ਦਾ ਬਹੁਤ ਵੱਡਾ ਕਰੋੜਾਂ ਰੁਪਈਆਂ ਦਾ ਜੀਐਸਟੀ ਦਾ ਚੋਰ ਆ, ਉਹਦੇ ਤਲਵੇ ਚੱਟਦੇ ਆ ਤੇ ਉਹਦੇ ਖਾਤਰ ਕਿਵੇਂ ਪਰਸਨਲ ਬੈਨੀਫਿਟਾਂ ਲਈ ਲੋਕਾਂ ਤੇ ਦਿੰਦੇ ਆ ਝੂਠੇ ਮੁਕੱਦਮੇ। ਮੈਂ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਰਿਕੁਐਸਟ ਕਰਦਾ ਕਿ ਸਾਡੇ ਤੇ ਦਿੱਤੇ ਝੂਠੇ ਮੁਕੱਦਮਿਆਂ ਦੀ ਇੱਕ ਸਿੱਟ ਬਿਠਾ ਕੇ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਜੋ ਗਲਤ ਆ ਉਹਦੇ ਖਿਲਾਫ ਕੀਤੀ ਜਾਵੇ ਕਾਨੂੰਨੀ ਕਾਰਵਾਈ। ਡੀਐਸਪੀ ਦਿਹਾਤੀ ਬਠਿੰਡਾ ਤੇ ਡੀਐਸਪੀ ਲੰਬੀ ਕਿਵੇਂ ਸੰਜੇ ਕਟਾਰੀਏ ਨਾਲ ਰਲ ਕੇ ਸਰਕਾਰ ਦੀ ਛਵੀ ਨੂੰ ਖਰਾਬ ਕਰਕੇ ਜੇ ਕੋਈ ਆਵਾਜ਼ ਸਰਕਾਰ ਦੇ ਹਿੱਤਾਂ 'ਚ ਉਠਾਉਂਦਾ ਤਾਂ ਉਹਦੇ ਤੇ ਝੂਠੇ ਮੁਕੱਦਮੇ ਦੇ ਕੇ ਟਰਾਂਸਪੋਰਟ ਮਾਫੀਏ ਦੀ ਖਾਤਰ ਕਰਦੀ ਹੈ ਸ਼ਰੇਆਮ ਕੰਮ। ਓਮ ਬਾਲਾ ਜੀ ਟਰਾਂਸਪੋਰਟ ਦਾ ਇੱਕ ਸੰਚਾਲਕ ਹੈ ਸੰਜੇ ਕਟਾਰੀਆ ਤੇ ਉਹਦਾ ਬੇਟਾ ਅਨੁਭਵ ਕੁਮਾਰ ਕਟਾਰੀਆ। ਇਹਨਾਂ ਦੀ ਇੱਕ ਦੁਕਾਨ ਹੈ ਬਾਲਾ ਜੀ ਪਾਈਪ ਸਟੋਰ ਕਿੱਲਿਆਂ ਵਾਲੀ। ਕੁਝ ਸਮਾਂ ਪਹਿਲਾਂ ਇਹਨਾਂ ਦੀ ਦੁਕਾਨ ਤੇ ਇੱਕ ਅੱਠ ਸਾਲ ਤੋਂ ਇਹਨਾਂ ਦਾ ਇੱਕ ਮੁਲਾਜ਼ਮ ਸੀ ਗੁਰਪ੍ਰੀਤ ਬਣ ਵਾਲੇ ਦਾ, ਜਿਹਦੇ ਤੇ ਨਾਂ ਤੇ ਇਹਨਾਂ ਨੇ ਪੰਜ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਇਹਨਾਂ ਦੀ ਓਮ ਬਾਲਾ ਜੀ ਟਰਾਂਸਪੋਰਟ ਕਰੋੜਾਂ ਰੁਪਏ ਦੀ ਜੀਐਸਟੀ ਦੀ ਚੋਰੀ ਕਰਦੀ ਮੈਂ ਫੜਾਤੀ ਤੇ ਉਹਦੇ ਤੇ ਇੱਕ ਮੁਕੱਦਮਾ ਦਰਜ ਹੋ ਗਿਆ ਤੇ ਜਿਹਦੇ 'ਚ ਮੈਂ ਗਵਾਹ ਵੀ ਹਾਂ ਔਰ ਸਰਕਾਰੀ ਹਿੱਤਾਂ ਦੇ ਵਿੱਚ ਉਹ ਜੀਐਸਟੀ ਦੀ ਚੋਰੀ ਰੋਕਣ 'ਚ ਮੈਂ ਸਰਕਾਰੀ ਅਧਿਕਾਰੀ ਵਿਜੀਲੈਂਸ ਵਾਲਿਆਂ ਨਾਲ ਕਾਮਯਾਬ ਹੋਇਆ। ਉਸ ਤੋਂ ਬਾਅਦ ਇਹਨੂੰ ਇੱਕ ਦਿੱਲੀ ਤੋਂ ਜਿਹੜੀ ਤਿੰਨ ਚਾਰ ਸਟੇਟਾਂ ਦੀ ਹਰ ਰੋਜ਼ ਕਰੋੜਾਂ ਰੁਪਏ ਦੀ ਜੀਐਸਟੀ ਦੀ ਚੋਰੀ ਕਰਦਾ, ਉਹਦੇ ਤਹਿਤ ਇੱਕ ਰਜਿਸਟ੍ਰੇਸ਼ਨ ਜੀਐਸਟੀ ਨੰਬਰ ਚਾਹੀਦਾ ਸੀ। ਇਹਨੇ ਗੁਰਪ੍ਰੀਤ ਨੂੰ ਲਾਉਣ ਦੀ ਝਾਂਸਾ ਦੇ ਕੇ ਸਾਨੂੰ ਸਾਨੂੰ ਸੰਪਰਕ 'ਚ ਜਦੋਂ ਉਹਦੇ ਬੰਦੇ ਆਏ ਤਾਂ ਉਹਨਾਂ ਨੇ ਦੱਸਿਆ ਕਿ ਇਹਨੇ ਉਹਨੂੰ ਲੋਨ ਦਿਵਾਉਣ ਦੀ ਇਵਜ਼ 'ਚ ਉਹਦਾ ਆਧਾਰ ਕਾਰਡ, ਪੈਨ ਕਾਰਡ ਤੇ ਦਸਤਾਵੇਜ਼ ਵਰਤ ਕੇ ਜੀਐਸਟੀ ਨੰਬਰ ਲੈ ਲਿਆ। ਜਦੋਂ ਅਸੀਂ ਦੁਬਾਰਾ ਇਹਦੀ ਹਰਿਆਣੇ ਦੇ ਵਿੱਚ ਲਗਾਤਾਰ ਚੋਰੀ ਫੜਾਉਂਦੇ ਆ ਰਹੇ ਹਾਂ ਤਾਂ ਉਹਦੇ ਤਹਿਤ ਇਹਦੇ ਤੇ ਜੀਐਸਟੀ ਦੀ ਇਨ- ਇੱਕ ਵਿਜੀਲੈਂਸ ਚੀਫ ਆਫੀਸਰ ਨੇ ਇਨਕੁਆਇਰੀ ਬਿਠਾਈ ਤਾਂ ਜੀਐਸਟੀ ਨੰਬਰ ਕੈਂਸਲ ਹੋ ਗਿਆ ਔਰ ਸੂ ਮੋਟੋ ਹੋ ਗਿਆ। ਤੇ ਉਹਦੀ ਜਦੋਂ ਗੁਰਪ੍ਰੀਤ ਨੂੰ ਪਤਾ ਲੱਗਿਆ ਕਿ ਮੇਰੇ ਨਾਂ ਤੇ ਇਹਨੇ ਕਰੋੜਾਂ ਰੁਪਈਆਂ ਦੀ ਜੀਐਸਟੀ ਦੀ ਚੋਰੀ ਕੀਤੀ ਹੈ, ਮੇਰੇ ਨਾਂ ਤੇ ਫਰਮ ਖੋਲ੍ਹੀ ਬੈਠਾ, ਤਾਂ ਉਸ ਨੇ ਇੱਕ ਆਪਦੇ ਪੂਰੇ ਡਾਕੂਮੈਂਟਾਂ ਦੇ ਸਮੇਤ ਡੀਐਸਪੀ ਲੰਬੀ ਨੂੰ ਕੰਪਲੇਂਟ ਦਿੱਤੀ ਕਿ ਇਹਦੇ ਤੇ ਲੱਖਾਂ ਰੁਪਏ ਦੀ ਮੇਰੇ ਨਾਂ ਤੇ ਠੱਗੀ ਹੋਈ ਹੈ, ਪਰਚਾ ਦਿੱਤਾ ਜਾਵੇ। ਤਾਂ ਬਿਲਕੁਲ ਔਨ the record ਕਾਨੂੰਨ ਮੁਤਾਬਕ ਉਹਦੇ ਤੇ ਪਰਚਾ ਬਣਦਾ ਸੀ, ਲੇਕਿਨ ਡੀਐਸਪੀ ਲੰਬੀ ਨੇ ਹਜੇ ਤੱਕ ਉਸ ਦੀ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਕੀਤੀ। ਉਲਟਿਆ ਗੁਰਪ੍ਰੀਤ ਤੇ ਹਰਵੰਸ ਏਐਸਆਈ ਨੇ ਸੰਜੇ ਕਟਾਰੀਏ ਤੋਂ ਝੂਠੀ ਦਰਖਾਸਤ ਲੈ ਕੇ ਤੇ ਉਹਦੇ 'ਤੇ ਚੋਰੀ ਦਾ ਮੁਕੱਦਮਾ ਠੋਕਤਾ। ਕਿਉਂ? ਉਹ ਬੰਦਾ, ਉਹਦੇ ਨਾਲ ਧੱਕਾਸ਼ਾਹੀ ਹੋਈ ਹੈ ਗਰੀਬ ਨਾਲ, ਐਸ ਸੀ ਬੀ ਸੀ ਆ। ਔਰ ਜਦੋਂ ਉਹ ਤੇਰਾਂ ਤਰੀਕ, ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਆਪਣੀ ਤਨਖਾਹ ਮੰਗਣ ਜਾਂਦਾ ਆਪਣੇ ਰਿਸ਼ਤੇਦਾਰਾਂ ਦੇ ਨਾਲ, ਉਹ ਮੀਡੀਆ ਦੇ ਵਿੱਚ ਬਹੁਤ ਹਾਈਲਾਈਟ ਮੁੱਦਾ ਹੋਇਆ ਸੀ ਤਾਂ ਮੀਡੀਆ 'ਚੋਂ ਸਾਨੂੰ ਵੀ ਪਤਾ ਲੱਗਿਆ। ਤੇ ਉਸ ਬੰਦੇ ਤੇ ਪੁਲਿਸ ਦੀ ਮੌਜੂਦਗੀ 'ਚ ਗੱਲਬਾਤ ਚੱਲਦੀ 'ਚ ਜਾਤੀ ਸੂਚਕ ਇਸ ਬੰਦੇ ਨੇ ਗਾਲਾਂ ਦਿੱਤੀਆਂ ਉਹਨੂੰ, ਉਹਦੀ ਦਰਖਾਸਤ ਤੇ ਡੀਐਸਪੀ ਲੰਬੀ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਹਰਬੰਸ ਏਐਸਆਈ ਤੇ ਡੀਐਸਪੀ ਲੰਬੀ ਨੇ ਰਲ ਕੇ ਗੁਰਪ੍ਰੀਤ ਤੇ ਹੀ ਝੂਠਾ ਪਰਚਾ ਦਿੱਤਾ। ਉਵੇਂ ਮੈਂ ਬਾਲਾ ਜੀ ਪਾਈਪ ਸਟੋਰ ਕਿੱਲਿਆਂ ਵਾਲੀ ਦੀ ਪਿਛਲੇ ਤਿੰਨ ਮਹੀਨੇ ਪਹਿਲਾਂ ਕਰੋੜਾਂ ਰੁਪਈਏ ਦੀ ਜੀਐਸਟੀ ਦੀ ਵਿਦਆਊਟ ਬਿਲਿੰਗ ਦਾ ਜੋ ਮਟੀਰੀਅਲ ਉਹਦੀ ਦੁਕਾਨ ਤੇ ਪਿਆ ਸੀ, ਟਿਊਬਵੈੱਲ ਕਨੈਕਸ਼ਨਾਂ ਦਾ ਜਾਂ ਹੋਰ ਕਈ ਕੇਬਲਾਂ ਕੂਬਲਾਂ ਜਾਂ ਜਿਹੜੇ ਸੋਲਰ ਸਿਸਟਮ ਦੀਆਂ ਪਲੇਟਾਂ ਸੀ, ਤਾਂ ਉਹਦੀ ਮੈਂ ਸ਼ਿਕਾਇਤ ਮਾਣਯੋਗ ਮੁੱਖ ਮੰਤਰੀ ਪੰਜਾਬ ਤੇ ਇਹਨਾਂ ਦਾ ਜਿਹੜਾ chief excise commissioner, additional commissioner ਔਰ ਡਾਇਰੈਕਟਰ ਜਸਕਰਨ ਬਰਾੜ ਤੱਕ ਦੇ ਸਾਰੇ ਅਧਿਕਾਰੀਆਂ ਨੂੰ ਪਾ ਦਿੱਤੀ ਕੰਪਲੇਂਟ। ਤਾਂ ਉਹਦੇ ਤੇ ਫਾਜ਼ਿਲਕਾ ਰੇਂਜ ਦੇ ਅਧਿਕਾਰੀਆਂ ਨੇ ਰੇਡ ਕਰੀ ਤੇ ਕਰੋੜਾਂ ਰੁਪਈਆਂ ਦੀ ਜੀਐਸਟੀ ਦਾ ਜੋ ਮਟੀਰੀਅਲ ਸੀ ਉਹ ਮੈਂ ਫੜਵਾਇਆ। ਲੇਕਿਨ ਉਹਦੇ ਤੇ ਮੇ ਉਲਟਾ ਉਹਦੇ ਤੇ ਕਾਰਵਾਈ ਕਰਨ ਦੀ ਬਜਾਏ ਸੰਜੇ ਕਟਾਰੀਏ ਦੇ ਮੁੰਡੇ ਨੇ ਮੇਰੇ ਤੇ ਦੋ ਦਰਖਾਸਤਾਂ ਝੂਠੀਆਂ ਦਿੱਤੀਆਂ। ਪਹਿਲੀ ਦਰਖਾਸਤ 'ਚੋਂ ਇਲਜ਼ਾਮ ਲਾਉਂਦਾ ਹੈ ਕਿ ਉੱਨੀ ਚਾਰ ਦੋ ਹਜ਼ਾਰ ਤੇਈ ਨੂੰ ਮੈਂ ਮੇਰੀ ਦੁਕਾਨ ਤੇ ਰੋਜ਼ਾਨਾ ਦੀ ਤਰ੍ਹਾਂ ਬੈਠਾ ਸੀ ਤੇ ਦੋ, ਇੱਕ ਆਦਮੀ ਤੇ ਇੱਕ ਔਰਤ ਆਉਂਦੇ, ਜਿਨ੍ਹਾਂ ਦਾ ਨਾਮ ਮੈਨੂੰ ਬਾਅਦ ਚ ਮਾਲੂਮ ਹੁੰਦਾ ਕਿ ਜਸਕੌਰ ਸਿੰਘ ਤੇ ਜਸਵੀਰ ਕੌਰ ਹੈ। ਉਹਨਾਂ ਨੇ ਸਾਨੂੰ ਕਿਹਾ ਤੁਹਾਡਾ ਕਾਰੋਬਾਰ ਬੜਾ ਚੰਗਾ ਚੱਲਦਾ, ਡਰਾਇਆ ਧਮਕਾਇਆ। ਉਹ ਇੱਕ ਕਹਾਣੀ ਬਣਾ ਕੇ ਕੰਪਲੇਂਟ ਦਿੰਦਾ ਡੀਐਸਪੀ ਦਿਹਾਤੀ ਬਠਿੰਡਾ ਨੂੰ। ਉਸ ਤੋਂ ਬਾਅਦ ਉਹ ਤਿੰਨ ਦਰਖਾਸਤਾਂ ਹਰਿਆਣੇ ਦੇ ਵਿੱਚ ਦਿੰਦਾ, ਫਿਰ ਇੱਕ ਉਹ ਮਾਣਯੋਗ ਐਸਐਸਪੀ ਮੁਕਤਸਰ ਸਾਹਿਬ ਨੂੰ ਦਿੰਦਾ। ਉਹ ਸਾਰੀਆਂ ਦਰਖਾਸਤਾਂ ਕੋਈ ਝੂਠੀਆਂ ਕਹਾਣੀਆਂ ਸੀ ਤੇ ਉਹ ਦਫ਼ਤਰ ਦਾਖਲ ਹੋ ਜਾਂਦੀਆਂ। ਇਹੀ ਡੀਐਸਪੀ ਲੰਬੀ ਚੌਦਾਂ ਨੌ ਦੋ ਹਜ਼ਾਰ ਚੌਵੀ ਨੂੰ ਜਿਹੜਾ ਇਹ ਮੇਰੇ ਤੇ ਹੁਣ ਝੂਠਾ ਪਰਚਾ ਦਰਜ ਕਰਵਾਇਆ, ਉਹ ਮਾਣਯੋਗ ਅਦਾਲਤਾਂ ਬਠਿੰਡਾ ਦੇ ਵਿੱਚ ਦੋ ਕੇਸ ਚੱਲ ਰਹੇ ਆ ਉਸੇ ਦਰਖਾਸਤ ਦੇ ਸੰਬੰਧ ਵਿੱਚ। ਤੇ ਇਹੀ ਡੀਐਸਪੀ ਲੰਬੀ ਨੌਵੇਂ ਮਹੀਨੇ 'ਚ ਲਿਖਦਾ ਕਿ ਮਾਣਯੋਗ ਅਦਾਲਤਾਂ ਦੇ ਵਿੱਚ ਕੇਸ ਹੋਣ ਕਰਕੇ ਪੁਲਿਸ ਦੇ ਕਰਨ ਕਰਾਉਣ ਨੂੰ ਕੁਛ ਨਹੀਂ, ਇਸ ਕਰਕੇ ਇਹਨੂੰ ਦਫ਼ਤਰ ਦਾਖਲ ਕੀਤੀ ਜਾਂਦੀ। ਮੈਂ ਪੁੱਛਣਾ ਚਾਹੁੰਦਾ ਡੀਐਸਪੀ ਲੰਬੀ ਨੂੰ ਕਿ ਕੀ ਤੁਸੀਂ ਵੱਡੇ ਹੋ ਜਾਂ ਮਾਣਯੋਗ ਅਦਾਲਤਾਂ ਵੱਡੀਆਂ? ਫਿਰ ਇਹੀ ਬੰਦਾ ਇੱਕ ਨਵੀਂ, ਜਦ ਕਿ ਉੱਨੀ ਚਾਰ ਦੋ ਹਜ਼ਾਰ ਤੇਈ ਨੂੰ ਤਾਂ ਕੀ ਅਸੀਂ ਵੀਹ ਸਾਲ ਤੋਂ ਉਹਨਾਂ ਦੀ ਦੁਕਾਨ ਤੇ ਨਹੀਂ ਗਏ, ਵੀਹ ਸਾਲ ਪਹਿਲਾਂ ਸਾਡਾ ਇੱਕ ਪਰਿਵਾਰਕ ਰਿਸ਼ਤਾ ਹੁੰਦਾ ਸੀ, ਤੇ ਉਹ ਇਹ ਲਿਖਦਾ ਕਿ ਅਣਪਛਾਤੇ ਆਦਮੀ, ਜਦ ਕਿ ਉੱਨੀ ਚਾਰ ਦੋ ਹਜ਼ਾਰ ਤੇਈ ਨੂੰ ਇਹ ਬੰਦਾ ਖੁਦ ਅਨੁਭਵ ਕੁਮਾਰ ਕਟਾਰੀਆ ਮੈਨੂੰ ਲਿਖਦਾ ਹੈ ਕਿ ਰਾਮ ਰਾਮ ਮਾਮੂ ਜੀ, ਬੱਚੇ ਤਾਂ ਮਿਲ ਹੀ ਸਕਦੇ ਆ। ਆਪਦਾ ਤਿਰਾਨਵੇਂ ਪੰਜ ਸੌ ਤਰਵੰਜਾ ਟ੍ਰਿਪਲ ਜ਼ੀਰੋ ਤੇਰਾਂ ਨੰਬਰ ਤੋਂ, ਸਤਾਨਵੇਂ ਸੱਤ ਸੌ ਤਰਾਨਵੇਂ ਇਕਹੱਤਰ ਇੱਕ ਸੌ ਨੱਬੇ ਮੇਰੇ ਨੰਬਰ ਤੇ WhatsApp ਦੀ ਚੈਟ ਉਵੇਂ ਜੇਕਰ ਮੇਰੇ ਕੋਲੇ ਪਈ ਹੈ ਜੋ ਮਾਨਯੋਗ ਡੀਐਸਪੀ ਨੂੰ ਪੇਸ਼ ਕਰਤੀ। ਦੋ ਸਾਲ ਪਹਿਲਾਂ ਜਦੋਂ ਇਹਨਾਂ ਨੇ ਮੇਰੇ ਤੇ ਝੂਠੀਆਂ ਦਰਖਾਸਤਾਂ ਦਿੰਦੇ ਸੀ, ਉਸ ਤੋਂ ਪਹਿਲਾਂ ਇਹ ਮੇਰੇ ਘਰੇ ਵੀ ਆਏ ਸੀ ਮੋਹਾਲੀ, ਜਿੱਥੇ ਮੈਂ ਕਿਰਾਏ ਤੇ ਰਹਿੰਦਾ ਸੀ। ਤਾਂ ਇਹਨਾਂ ਨੇ ਆ ਕੇ ਪਹਿਲਾਂ ਤਾਂ ਗੱਲਾਂ ਬਾਤਾਂ ਕਰਕੇ ਕਿਹਾ ਵੀ ਅਸੀਂ ਪਿਸਤੌਲ ਗੱਡੀ 'ਚ ਭੁੱਲ ਆਏ, ਮੈਨੂੰ ਧਮਕੀਆਂ ਦਿੰਦੇ ਸੀ, ਜਿਹਦੀ ਦਰਖਾਸਤ ਮੈਂ, ਕਿਉਂਕਿ ਮੈਂ ਸਰਕਾਰੀ ਗਵਾਹ ਇਹਨਾਂ ਦੇ ਬਾਰਾਂ ਨੰਬਰ 'ਚ, ਇਸ ਕਰਕੇ ਇਹ ਮੈਨੂੰ ਦਬਾਉਣਾ ਚਾਹੁੰਦੇ ਸੀ ਤੇ ਮੈਂ ਇਹਨਾਂ ਦੀ ਦਰਖਾਸਤ ਇਹਨਾਂ ਦੇ ਖਿਲਾਫ ਸੋਹਾਣਾ ਥਾਣੇ ਦੇ ਵਿੱਚ ਦਿੱਤੀ।
ਫਿਰ ਇਹਦੇ ਘਰ ਵਾਲੀ ਤੇ ਇਹ ਮਿੰਨਤਾਂ ਕਰਨ ਲੱਗ ਗਏ, ਤਾਂ ਫਿਰ ਇਹਨਾਂ ਨੇ ਕਿਹਾ ਵੀ ਜਿਹੜਾ ਵੀਹ ਸਾਲ ਪਹਿਲਾਂ ਅਸੀਂ ਤੇਰੇ ਨਾਲ ਜੋ ਠੱਗੀ ਮਾਰ ਕੇ ਤੇਰਾ ਘਰ ਉਜਾੜਿਆ ਸੀਗਾ, ਅਸੀਂ ਉਹਦੀ ਗਲਤੀ ਮਾਫੀ ਮੰਗਣ ਆਏ ਹਾਂ। ਫਿਰ ਇਹਨੇ ਸੌ ਰੁਪਏ ਦਾ ਅਸ਼ਟਾਮ ਸੰਗਤ ਮੰਡੀਓਂ ਲੈ ਕੇ ਖੁਦ ਆਪ ਲਿਖ ਕੇ ਦਿੱਤਾ ਜਿਹੜਾ ਸਾਡਾ ਵੀਹ ਸਾਲ ਦਾ ਰੌਲਾ ਸੀ, ਉਹ ਮੇਰੇ ਕੋਲੇ ਸਬੂਤ ਪਿਆ ਉਵੇਂ ਜ਼ਿਕਰ। ਛੱਬੀ ਚਾਰ ਦੋ ਹਜ਼ਾਰ ਤੇਈ ਦਾ ਹਵਾਲਾ ਦਿੰਦਾ ਦੁਬਾਰੇ ਨਵੀਂ ਦਰਖਾਸਤ ਦੇ ਵਿੱਚ ਡੀਐਸਪੀ ਦਿਹਾਤੀ ਬਠਿੰਡਾ ਕੋਲੇ ਬਿਠਾ ਕੇ ਹਿਨਾ ਗੁਪਤਾ ਇਹ ਤੋਂ ਕੰਪਲੇਂਟ ਲਿਖਾਉਂਦੀ ਹੈ ਤੇ ਇੱਕ ਝੂਠੀ ਦਰਖਾ ਝੂਠੀ ਰਿਪੋਰਟ ਤਿਆਰ ਕਰਦੀ ਹੈ, ਜਿਹਨੂੰ ਐਸਐਸਪੀ ਬਠਿੰਡਾ ਨੇ ਮੰਨਣ ਤੋਂ ਨਾ ਮਨਜ਼ੂਰ ਕਰਤਾ ਤੇ ਵਾਪਸ ਭੇਜਤੀ। ਲੇਕਿਨ ਇਹ ਫਿਰ ਦੁਬਾਰਾ ਮੇਰੀ ਆਵਾਜ਼ ਬੰਦ ਕਰਨ ਵਾਸਤੇ ਵੀ ਜੀਐਸਟੀ ਦੀ ਚੋਰੀ ਕਰੋੜਾਂ ਰੁਪਏ ਦੀ ਜਿਹੜੀ ਕਰ ਰਿਹਾ ਸੇਲ ਟੈਕਸ ਡਿਪਾਰਟਮੈਂਟ ਦੇ ਅਧਿਕਾਰੀਆਂ ਨਾਲ ਰਲ ਕੇ, ਵੀ ਇਹ ਮੇਰੀ ਆਵਾਜ਼ ਬੰਦ ਕਰਨ ਵਾਸਤੇ ਇਹਨੇ ਡੀਆਈਜੀ ਫਰੀਦਕੋਟ ਨੂੰ ਕੰਪਲੇਂਟ ਦਿੱਤੀ। ਉਹਦੇ ਉੱਤੇ ਮੈਂ ਸਾਰਾ ਰਿਕਾਰਡ, ਸਾਰੇ ਸਬੂਤ ਪੇਸ਼ ਕਰ ਦਿੱਤੇ, ਲੇਕਿਨ ਡੀਐਸਪੀ ਲੰਬੀ ਨੇ ਮੇਰੇ ਤੇ ਝੂਠਾ ਪਰਚਾ ਦੇਤਾ। ਆਹ ਦੇਖੋ ਇਹ ਹਾਲਾਤ ਨੂੰ ਡੀਐਸਪੀ ਲੰਬੀ ਬਠਿੰ ਡੀਐਸਪੀ ਲੰਬੀ ਏਐਸਆਈ ਹਰਬੰਸ ਸਿੰਘ ਤੇ ਡੀਐਸਪੀ ਦਿਹਾਤੀ ਬਠਿੰਡਾ ਹਿਨਾ ਗੁਪਤਾ ਦਾ ਆਹ ਕਾਰਨਾਮੇ ਕਰਤੂਤਾਂ, ਜਿਹੜੀਆਂ ਪੰਜਾਬ ਸਰਕਾਰ ਦੇ ਹਿੱਤਾਂ 'ਚ ਜੇ ਕੋਈ ਬੰਦਾ ਬੋਲੂਗਾ ਤਾਂ ਉਹਦੇ ਤੇ ਝੂਠਾ ਪਰਚਾ ਠੋਕ ਕੇ ਉਹਦੀ ਆਵਾਜ਼ ਨੂੰ ਕਿਵੇਂ ਬੰਦ ਕੀਤਾ ਜਾਂਦਾ। ਮੈਂ ਇੱਕ ਸੀਐਮ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਦੇਸ਼ ਦੇ ਮਾਣਯੋਗ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਜੀ ਤੇ ਅਮਿਤ ਸ਼ਾਹ ਜੀ ਗ੍ਰਹਿ ਮੰਤਰੀ ਤੋਂ ਇੱਕ ਰਿਕੁਐਸਟ ਕਰਦਾ ਕਿ ਮੇਰਾ ਕੇਸ ਹੈ ਜਿਹੜਾ ਉਹ ਸੀਬੀਆਈ ਨੂੰ ਦਿੱਤਾ ਜਾਵੇ ਤੇ ਇਹਦੇ ਤੇ ਇੱਕ ਸਿੱਟ ਬਿਠਾ ਕੇ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਜਿਹੜੇ ਪੁਲਿਸ ਅਧਿਕਾਰੀ, ਸੇਲ ਟੈਕਸ ਦੇ ਅਧਿਕਾਰੀ ਤੇ ਇਹ ਗਲਤ ਨੇ ਤਾਂ ਇਹਨਾਂ ਤੇ ਪਰਚਾ ਦਿੱਤਾ ਜਾਵੇ, ਜੇ ਮੈਂ ਗਲਤ ਹਾਂ ਤਾਂ ਮੇਰੇ ਤੇ ਕਾਰਵਾਈ ਕੀਤੀ ਜਾਵੇ। ਇਹ ਹੈ ਸਾਡੇ ਦੇਸ਼ ਦਾ ਸਿਸਟਮ ਪੰਜਾਬ ਹਰਿਆਣੇ ਦਾ, ਜਿਹੜਾ ਆਵਾਜ਼ ਉਠਾਊਗਾ ਭ੍ਰਿਸ਼ਟਾਚਾਰ ਦੇ ਖਿਲਾਫ ਉਲਟਾ ਉਸੇ ਤੇ ਹੀ ਪਰਚਾ ਦੇਣ ਦੇ ਕਾਰਨਾਮੇ। ਤਾਂ ਮੈਂ ਇੰਨੀ ਇੱਕ ਮੰਗ ਕਰਦਾ ਅੱਜ ਮੀਡੀਆ ਦੇ ਵਿੱਚ ਕਿ ਮੇਰੇ ਤੇ ਜਿਹੜਾ ਝੂਠਾ ਪਰਚਾ ਕੀਤਾ ਉਹਦੀ ਸੀਬੀਆਈ ਇਨਕੁਆਇਰੀ ਮਾਰ ਕੀਤੀ ਜਾਵੇ, ਜਾਂ ਫਿਰ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੈਂ ਬੇਨਤੀ ਕਰਦਾ ਕਿ ਇਹਦੇ ਤੇ ਡੀਜੀਪੀ ਸਾਹਿਬ ਨੂੰ ਕਹਿ ਕੇ ਇੱਕ ਸਿੱਟ ਬਿਠਾ ਕੇ ਡਾਇਰੈਕਸ਼ਨ ਦੇ ਕੇ ਸਖਤ ਹਦਾਇਤਾਂ ਨਾਲ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਵੈਦਾਂ ਹੀ ਕਹਿੰਦੇ ਹੋਏ।